ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਚਾਰ ਚਾਰ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਆਪਣੀ ਹੈਗੀ ਹੈ ਪਹਿਲੀ ਸਿਲਾਈ। ਚਾਰ ਕੁੰਡੇ ਆਪਾਂ ਪੁੱਠੇ ਪਾ ਲਾਂਗੇ, ਧਾਗਾ ਆਪਣੀ ਸਾਈਡ ਕਰਕੇ। ਠੀਕ ਹੈ ਜੀ, ਚਾਰ ਕੁੰਡੇ ਆਪਣੇ ਪੁੱਠੇ ਬਣਾ ਲਏ, ਧਾਗਾ ਮਗਰਲੀ ਸਾਈਡ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਣੀ। ਚਾਰ ਕੁੰਡੇ ਆਪਾਂ ਨੇ ਪੁੱਠੇ ਬਣਾਉਣੇ ਨੇ, ਚਾਰ ਕੁੰਡੇ ਸਿੱਧੇ, ਫਿਰ ਚਾਰ ਕੁੰਡੇ ਪੁੱਠੇ, ਚਾਰ ਚਾਰ ਕੁੰਡੇ ਬਣਾਉਣੇ ਆਪਾਂ ਨੇ। ਠੀਕ ਹੈ ਜੀ। ਡਿਜ਼ਾਈਨ ਦੀ ਆ ਗਈ ਦੂਜੀ ਸਿਲਾਈ ਆਪਣੀ ਬੈਕ ਸਾਈਡ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਾਉਣੇ ਨੇ। ਧਾਗਾ ਆਪਣੀ ਸਾਈਡ ਰੱਖਾਂਗੇ ਆਪਾਂ, ਸਾਰੀ ਸਿਲਾਈ ਆਪਾਂ ਨੇ ਪੁੱਠੀ ਪੁੱਠੀ ਬਣਾ ਲੈਣੀ ਹੈ। ਤੀਜੀ ਸਿਲਾਈ ਆ ਗਈ ਸਿੱਧੀ ਸਾਈਡ, ਉਹ ਆਪਾਂ ਨੇ ਪਹਿਲੀ ਸਿਲਾਈ ਵਾਂਗੂ ਸੇਮ ਪਾਉਣੀ ਆ। ਚਾਰ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ। ਸਿੱਧੀ ਸਾਈਡ ਆਪਣੀ ਤੀਜੀ ਸਿਲਾਈ, ਚਾਰ ਕੁੰਡਿਆਂ ਦੇ ਉੱਤੇ ਚਾਰ ਕੁੰਡੇ ਆਪਾਂ ਪੁੱਠੇ ਬਣਾ ਲੈਣੇ ਨੇ, ਸਿੱਧਿਆਂ ਉੱਤੇ ਆਪਣੇ ਸਿੱਧੇ ਬਣਾ ਲੈਣੇ ਨੇ। ਸੇਮ ਆਪਾਂ ਜਿਵੇਂ ਪਹਿਲੀ ਸਿਲਾਈ ਬਣਾਈ ਸੀ ਉਦਾਂ ਹੀ ਬਣਾ ਲਈ ਆ ਆਪਣੀ ਤੀਜੀ ਸਿਲਾਈ। ਠੀਕ ਹੈ ਜੀ, ਇਹ ਸਾਰੀ ਸਿਲਾਈ ਆਪਾਂ ਬਣਾ ਲੈਂਦੇ ਹਾਂ। ਹਾਂਜੀ, ਤਿੰਨ ਸਿਲਾਈਆਂ ਬਣ ਗਈਆਂ। ਚੌਥੀ ਸਿਲਾਈ ਆਪਣੀ ਆ ਗਈ ਹੈ ਬੈਕ ਸਾਈਡ। ਇਹ ਸਾਰੇ ਕੁੰਡੇ ਆਪਾਂ ਪੁੱਠੇ ਪੁੱਠੇ ਬਣਾਵਾਂਗੇ। ਉਹ ਵੀ ਜਿੰਨੇ ਵੀ ਆਪਣੀਆਂ ਬੈਕ ਸਾਈਡ ਵਾਲੀਆਂ ਸਿਲਾਈਆਂ ਪੈਣੀਆਂ ਨੇ, ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਨੇ ਨੇ। ਚੌਥੀ ਸਿਲਾਈ ਵੀ ਆਪਾਂ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਚਾਰ ਸਿਲਾਈਆਂ ਬਣ ਗਈਆਂ ਆਪਣੀਆਂ। ਪੰਜਵੀਂ ਸਿਲਾਈ ਆ ਸਿੱਧੀ ਸਾਈਡ। ਹੁਣ ਆਪਾਂ ਤਿੰਨ ਕੁੰਡੇ ਪੁੱਠੇ ਬਣਾਵਾਂਗੇ, ਇੱਕ, ਦੋ, ਤਿੰਨ। ਹਾਂਜੀ, ਤਿੰਨ ਕੁੰਡੇ ਆਪਾਂ ਨੇ ਪੁੱਠੇ ਬਣਾ ਲਏ। ਧਾਗਾ ਆਪਾਂ ਨੇ ਮਗਰਲੀ ਸਾਈਡ ਕਰ ਲੈਣਾ। ਇਹ ਪੁੱਠਾ ਕੁੰਡਾ ਜਿਹੜਾ ਆਪਾਂ ਇਹਨੂੰ ਛੱਡ ਕੇ ਸਿੱਧੇ ਕੁੰਡੇ ਨੂੰ ਆਪਾਂ ਮੂਰਤੀ ਚੱਕਣਾ ਇਦਾਂ। ਠੀਕ ਹੈ ਜੀ, ਇਹਨੂੰ ਪਹਿਲਾਂ ਬਣਾਉਣਾ ਸਿੱਧੇ ਕੁੰਡੇ ਨੂੰ ਇਦਾਂ।
ਤੇ ਜਿਹੜਾ ਪੁੱਠਾ ਕੁੰਡਾ, ਇਹਨੂੰ ਵੀ ਆਪਾਂ ਨੇ ਸਿੱਧਾ ਹੀ ਬਣਾਉਣਾ ਇੱਦਾਂ। ਠੀਕ ਹੈ ਜੀ, ਧਾਗਾ ਮਗਰਲੀ ਸਾਈਡ ਹੀ ਰਹੂ ਆਪਣਾ। ਹੁਣ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਇੱਦਾਂ। ਹੁਣ ਆਪਾਂ ਇੱਕ ਕੁੰਡਾ ਸਿੱਧਾ ਆਪਣਾ, ਇੱਕ ਪੁੱਠਾ। ਪੁੱਠੇ ਕੁੰਡੇ ਨੂੰ ਆਪਾਂ ਨੇ ਬੈਕ ਸਾਈਡ ਤੋਂ ਚੱਕਣਾ ਇੱਦਾਂ, ਪਹਿਲਾਂ ਬਣਾ ਲੈਣਾ। ਸਿੱਧੇ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ ਬਣਾਉਣਾ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਫਿਰ ਧਾਗਾ ਮਗਰਲੀ ਸਾਈਡ, ਪੁੱਠੇ ਕੁੰਡੇ ਨੂੰ ਛੱਡ ਕੇ ਆਪਾਂ ਸਿੱਧਾ ਕੁੰਡਾ ਮੂਹਰਲੀ ਸਾਈਡ ਤੋਂ ਚੱਕਣਾ, ਪਹਿਲਾਂ ਬਣਾ ਲੈਣਾ, ਪੁੱਠੇ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ। ਠੀਕ ਹੈ ਜੀ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਆਪਣੀ ਪੰਜਵੀਂ ਸਿਲਾਈ ਆ। ਸਿੱਧੇ ਕੁੰਡੇ ਨੂੰ ਛੱਡ ਕੇ ਪੁੱਠੇ ਕੁੰਡੇ ਨੂੰ ਆਪਣੇ ਬੈਕ ਸਾਈਡ ਤੋਂ ਚੱਕਣਾ, ਪਹਿਲਾਂ ਬਣਾ ਲੈਣਾ, ਇਹਨੂੰ ਬਾਅਦ ਵਿੱਚ। ਤਿੰਨ ਕੁੰਡੇ ਆਪਣੇ ਪੁੱਠੇ ਰਹਿ ਗਏ, ਇਹਨਾਂ ਨੂੰ ਪੁੱਠੇ ਬਣਾ ਲਾਂਗੇ। ਛੇਵੀਂ ਸਿਲਾਈ ਆਪਣੀ ਉਹ ਸਾਰੀ ਪੁੱਠੀ ਪੁੱਠੀ ਬਣ ਜਾਣੀ ਹੈ ਜੀ। ਛੇ ਸਿਲਾਈਆਂ ਆਪਾਂ ਨੇ ਬਣਾ ਲਈਆਂ, ਸੱਤਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਤਿੰਨ ਕੁੰਡੇ ਆਪਣੇ ਪੁੱਠੇ ਰਹਿ ਗਏ ਨੇ। ਹੁਣ ਆਪਾਂ ਦੋ ਕੁੰਡੇ ਪੁੱਠੇ ਬਣਾਵਾਂਗੇ। ਦੋ ਕੁੰਡੇ ਆਪਾਂ ਨੇ ਪੁੱਠੇ ਬਣਾ ਲਏ, ਧਾਗਾ ਮਗਰਲੀ ਸਾਈਡ। ਹੁਣ ਪੁੱਠੇ ਕੁੰਡੇ ਨੂੰ ਛੱਡਣਾ, ਆਹ ਸਿੱਧਾ ਕੁੰਡਾ ਆਪਾਂ ਨੇ ਚੱਕਣਾ ਮੂਹਰਲੀ ਸਾਈਡ ਤੋਂ ਇੱਦਾਂ, ਇਹਨੂੰ ਪਹਿਲਾਂ ਬਣਾ ਲੈਣਾ, ਪੁੱਠੇ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ। ਠੀਕ ਹੈ ਜੀ, ਹੁਣ ਆਪਣੇ ਆਹ ਚਾਰ ਕੁੰਡੇ ਸਿੱਧੇ ਹੋ ਗਏ, ਇਹਨਾਂ ਨੂੰ ਸਿੱਧੇ ਪਾ ਲਾਂਗੇ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਆਪਣੇ ਸਿੱਧੇ ਹੋ ਗਏ। ਹੁਣ ਆਹ ਸਿੱਧਾ ਕੁੰਡਾ ਛੱਡ ਕੇ ਇਹ ਵਾਲਾ ਜਿਹੜਾ ਆਪਣਾ ਪੁੱਠਾ ਕੁੰਡਾ, ਇਹਨੂੰ ਬੈਕ ਸਾਈਡ ਤੋਂ ਚੱਕਾਂਗੇ ਇੱਦਾਂ, ਪਹਿਲਾਂ ਬੁਣ ਲਾਂਗੇ ਤੇ ਇਹਨੂੰ ਬਾਅਦ ਵਿੱਚ ਬੁਣਾਂਗੇ ਆਪਾਂ। ਠੀਕ ਹੈ ਜੀ, ਹੁਣ ਇੱਕ ਕੁੰਡਾ ਆਪਣਾ ਇਹ ਪੁੱਠਾ ਰਹਿ ਗਿਆ, ਇਹਨੂੰ ਛੱਡ ਕੇ ਸਿੱਧੇ ਕੁੰਡੇ ਨੂੰ ਆਪਣੇ ਮੂਹਰਲੀ ਸਾਈਡ ਤੋਂ ਚੱਕਣਾ, ਐਵੇਂ ਪਹਿਲਾਂ ਬੁਣ ਲੈਣਾ, ਪੁੱਠੇ ਕੁੰਡੇ ਨੂੰ ਆਪਣੇ ਬਾਅਦ 'ਚ। ਇਹ ਸਾਰੇ ਕੁੰਡੇ ਆਪਣੇ ਸਿੱਧੇ ਹੋ ਜਾਣਗੇ ਹੁਣ। ਠੀਕ ਹੈ ਜੀ, ਚਾਰ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇਹ ਆਪਣੀ ਸੱਤਵੀਂ ਸਿਲਾਈ ਹੈ ਸਿੱਧੀ ਸਾਈਡ। ਆ ਇੱਕ ਕੁੰਡੇ ਨੂੰ ਛੱਡਾਂਗੇ, ਬੈਕ ਸਾਈਡ ਤੋਂ ਕੁੰਡਾ ਚੱਕਾਂਗੇ ਇੱਦਾਂ, ਇਹਨਾਂ ਨੂੰ ਸਿੱਧੇ ਬਣਾ ਲਾਂਗੇ। ਆਹ ਦੋ ਕੁੰਡੇ ਆਪਣੇ ਬਚ ਗਏ, ਇਹਨਾਂ ਨੂੰ ਆਪਾਂ ਪੁੱਠੇ ਬਣਾਵਾਂਗੇ। ਦੋ ਕੁੰਡੇ ਆਪਣੇ ਇੱਧਰ ਪੁੱਠੇ ਰਹਿ ਗਏ ਤੇ ਦੋ ਕੁੰਡੇ ਆਪਣੇ ਇੱਧਰ ਪੁੱਠੇ। ਠੀਕ ਹੈ ਜੀ, ਅੱਠ ਸਿਲਾਈਆਂ ਦੇ ਡਿਜ਼ਾਈਨ ਆ। ਇੱਕ ਵਾਰੀ ਇਹ ਆਪਣਾ ਜਿਹੜਾ ਡਿਜ਼ਾਈਨ ਆ ਕੰਪਲੀਟ ਹੋ ਗਿਆ। ਮਗਰਲੀ ਸਿਲਾਈ ਆਪਣੀ ਅੱਠਵੀਂ, ਇਹ ਸਾਰੀ ਪੁੱਠੀ ਪੁੱਠੀ ਬਣ ਜਾਣੀ ਹੈ। ਸਿਲਾਈਆਂ ਆਪਣੀਆਂ ਬਣ ਗਈਆਂ ਨੇ, ਨੌਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਠੀਕ ਹੈ ਜੀ, ਹੁਣ ਜਿਹੜੇ ਆਪਣੇ ਚਾਰ ਕੁੰਡੇ ਪੁੱਠੇ ਸੀ ਪਹਿਲਾਂ, ਉਹ ਆਪਾਂ ਸਿੱਧੇ ਕਰ ਲੈਣੇ ਆ। ਇਹ ਚਾਰ ਕੁੰਡੇ ਆਪਾਂ ਹੁਣ ਸਿੱਧੇ ਪਾਵਾਂਗੇ, ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ। ਜਿਹੜੇ ਆਪਣੇ ਚਾਰ ਕੁੰਡੇ ਸਿੱਧੇ ਸੀ, ਉਹ ਆਪਾਂ ਪੁੱਠੇ ਕੁੰਡੇ ਬਣਾਵਾਂਗੇ ਚਾਰ। ਠੀਕ ਹੈ ਜੀ, ਸਿੱਧਿਆਂ ਤੇ ਆਪਾਂ ਨੇ ਪੁੱਠੇ ਕਰ ਦੇਣੇ, ਪੁੱਠਿਆਂ ਤੇ ਆਪਾਂ ਨੇ ਸਿੱਧੇ ਕੁੰਡੇ ਕਰ ਦੇਣੇ ਨੇ।
ਦਸਵੀਂ ਸਿਲਾਈ ਆ ਗਈ ਆਪਣੀ ਬੈਕ ਸਾਈਡ। ਇਹ ਸਾਰੇ ਕੁੰਡੇ ਆਪਣੇ ਪੁੱਠੇ ਪੁੱਠੇ ਬਣਨਗੇ। ਆਪਣੀ ਆ ਗਈ ਆ ਗਿਆਰ੍ਹਵੀਂ ਸਿਲਾਈ ਸਿੱਧੀ ਸਾਈਡ, ਇਹ ਆਪਾਂ ਉੱਦਾਂ ਹੀ ਪਾਣੀ ਆ। ਸਿੱਧਿਆਂ ਤੇ ਸਿੱਧੇ ਪੈਣਗੇ ਚਾਰ ਕੁੰਡੇ, ਜਿਵੇਂ ਆਪਾਂ ਨੌਵੀਂ ਸਿਲਾਈ ਪਾ ਕੇ ਗਏ ਆ, ਪੁੱਠਿਆਂ ਤੇ ਪੁੱਠੇ। ਗਿਆਰ੍ਹਵੀਂ ਸਿਲਾਈ ਵੀ ਆਪਾਂ ਇੱਦਾਂ ਬਣਾ ਲੈਣੀ ਆ ਤੇ ਬਾਰ੍ਹਵੀਂ ਸਿਲਾਈ ਆਪਣੀ ਪੁੱਠੀ ਸਾਈਡ ਸਾਰੀ ਪੁੱਠੀ ਪੁੱਠੀ ਬਣਾ ਲਾਂਗੇ। ਹਾਂਜੀ, ਹੁਣ ਆਪਣੀ ਆ ਗਈ ਹੈ ਤੇਰ੍ਹਵੀਂ ਸਿਲਾਈ। ਤਿੰਨ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਠੀਕ ਹੈ ਜੀ, ਤਿੰਨ ਕੁੰਡੇ ਆਪਾਂ ਨੇ ਸਿੱਧੇ ਬਣਾ ਲਏ। ਹੁਣ ਆਪਣੇ ਸਿੱਧਾ ਕੁੰਡਾ ਛੱਡ ਕੇ ਪੁੱਠੇ ਕੁੰਡੇ ਨੂੰ ਬੈਕ ਸਾਈਡ ਤੋਂ ਚੱਕਣਾ ਇੱਦਾਂ, ਪਹਿਲਾਂ ਬਣਾ ਲੈਣਾ, ਸਿੱਧੇ ਕੁੰਡੇ ਨੂੰ ਬਾਅਦ ਵਿੱਚ। ਹੁਣ ਦੋ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਹੁਣ ਧਾਗਾ ਮਗਰਲੀ ਸਾਈਡ, ਪੁੱਠੇ ਕੁੰਡੇ ਨੂੰ ਛੱਡਾਂਗੇ, ਸਿੱਧੇ ਕੁੰਡੇ ਨੂੰ ਆਪਾਂ ਮੂਹਰਲੀ ਸਾਈਡ ਤੋਂ ਚੱਕਾਂਗੇ ਇੱਦਾਂ, ਸਿੱਧਾ ਬਣਾ ਲਾਂਗੇ, ਇਹਨੂੰ ਬਾਅਦ ਵਿੱਚ ਬਣਾ ਲਾਂਗੇ। ਠੀਕ ਹੈ ਜੀ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹੁਣ ਬੈਕ ਸਾਈਡ ਤੋਂ ਚੱਕਾਂਗੇ ਆਪਾਂ ਪੁੱਠਾ ਕੁੰਡਾ, ਦੋ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਧਾਗਾ ਮਗਰਲੀ ਸਾਈਡ, ਪੁੱਠੇ ਕੁੰਡੇ ਨੂੰ ਛੱਡ ਕੇ ਸਿੱਧੇ ਕੁੰਡੇ ਨੂੰ ਆਪਾਂ ਚੱਕਾਂਗੇ ਮੂਹਰਲੀ ਸਾਈਡ ਤੋਂ, ਪਹਿਲਾਂ ਬਣਾ ਲਾਂਗੇ, ਪੁੱਠੇ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ। ਠੀਕ ਆ ਜੀ, ਆਹ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲੈਂਦੇ ਹਾਂ। ਇਹ ਆਪਣੀ ਸੀਗੀ ਤੇਰ੍ਹਵੀਂ ਸਿਲਾਈ। ਚੌਦ੍ਹਵੀਂ ਸਿਲਾਈ ਹੈ ਜਿਹੜੀ ਉਹ ਆਪਣੀ ਸਾਰੀ ਪੁੱਠੀ ਪੁੱਠੀ ਬਣ ਜਾਣੀ ਆ। ਪੰਦਰਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਸੌਰੀ ਚਾਰ ਕੁੰਡੇ। ਠੀਕ ਹੈ ਜੀ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਹੁਣ ਆਹ ਸਿੱਧੇ ਕੁੰਡੇ ਨੂੰ ਛੱਡ ਕੇ ਪੁੱਠੇ ਕੁੰਡੇ ਨੂੰ ਆਪਾਂ ਨੇ ਬੈਕ ਸਾਈਡ ਤੋਂ ਚੱਕਣਾ, ਪਹਿਲਾਂ ਬਣਾ ਲੈਣਾ, ਸਿੱਧੇ ਕੁੰਡੇ ਨੂੰ ਆਪਣੇ ਬਾਅਦ 'ਚ। ਠੀਕ ਹੈ ਜੀ, ਆਹ ਪੁੱਠੇ ਕੁੰਡੇ ਨੂੰ ਆਪਾਂ ਨੇ ਛੱਡਣਾ, ਸਿੱਧੇ ਕੁੰਡੇ ਨੂੰ ਮੂਹਰਲੀ ਸਾਈਡ ਤੋਂ ਚੱਕਾਂਗੇ, ਪਹਿਲਾਂ ਬਣਾ ਲਾਂਗੇ ਤੇ ਪੁੱਠੇ ਕੁੰਡੇ ਨੂੰ ਬਾਅਦ 'ਚ। ਠੀਕ ਹੈ ਜੀ, ਇਹ ਸਾਰੇ ਕੁੰਡੇ ਆਪਣੇ ਸਿੱਧੇ ਹੋ ਜਾਣਗੇ। ਹੁਣ ਚਾਰ ਕੁੰਡੇ ਫਿਰ ਸਿੱਧੇ ਪਾਵਾਂਗੇ। ਹੁਣ ਧਾਗਾ ਮਗਰਲੀ ਸਾਈਡ ਤੋਂ ਚੱਕਾਂਗੇ ਆਪਾਂ ਕੁੰਡਾ, ਇਹ ਵਾਲਾ ਮੂਹਰਲੀ ਸਾਈਡ ਤੋਂ ਚੱਕਾਂਗੇ ਕੁੰਡੇ ਨੂੰ ਇਵੇਂ। ਹੁਣ ਜਿਹੜੇ ਆਹ ਕੁੰਡੇ ਨੇ ਇਹ ਆਪਾਂ ਸਾਰੇ ਸਿੱਧੇ ਬਣਾ ਲੈਣੇ ਆ। ਪੰਦਰਾਂ ਸਿਲਾਈਆਂ ਆਪਣੀਆਂ ਬਣ ਗਈਆਂ ਨੇ। ਸੋਲ੍ਹਵੀਂ ਸਿਲਾਈ ਆਪਣੀ ਪੁੱਠੀ ਸਾਈਡ ਆ, ਉਹ ਸਾਰੀ ਆਪਾਂ ਪੁੱਠੀ ਪੁੱਠੀ ਬਣਾ ਲੈਂਦੇ ਆ। ਹਾਂਜੀ, ਜਦੋਂ ਆਪਾਂ ਅੱਠ ਅੱਠ ਸਿਲਾਈਆਂ ਬਣਾ ਲਵਾਂਗੇ ਤੇ ਆਪਣਾ ਜਿਹੜਾ ਡਿਜ਼ਾਈਨ ਹੈ ਇਦਾਂ ਬਣੂਗਾ। ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਤੇ ਸੌਖਾ ਵੀ ਬੜਾ ਹੈ। ਆਹ ਦੇਖੋ, ਇਦਾਂ ਬਣਦਾ ਇਹ ਵਾਲਾ ਡਿਜ਼ਾਈਨ।
ਚਾਰ ਕੁੰਡੇ ਪੁੱਠੇ ਨੇ, ਚਾਰ ਕੁੰਡੇ ਸਿੱਧੇ ਨੇ, ਤੇ ਦੋ ਸਲਾਈਆਂ 'ਚ ਇਹ ਵਾਲੇ ਕੁੰਡੇ ਆਪਣੇ ਬਦਲੇ ਜਾਂਦੇ ਨੇ। ਫਿਰ ਇਹ ਸਾਰੇ ਅੱਠਵੀਂ ਸੱਤਵੀਂ ਸਿੱਧੀ ਸਿਲਾਈ 'ਚ ਸਾਰੇ ਕੁੰਡੇ ਸਿੱਧੇ ਹੋ ਜਾਂਦੇ ਆ। ਠੀਕ ਹੈ ਜੀ। ਫਿਰ ਆਪਾਂ ਨੇ ਸਿੱਧਿਆਂ ਤੇ ਪੁੱਠੇ ਪਾ ਦੇਣੇ ਨੇ, ਪੁੱਠਿਆਂ ਤੇ ਆਪਾਂ ਨੇ ਸਿੱਧੇ ਕਰ ਦੇਣੇ ਆ। ਤੇ ਜਿਹੜੀਆਂ ਮਗਰਲੀਆਂ ਸਿਲਾਈਆਂ ਇਹਦੀਆਂ, ਉਹ ਸਾਰੀਆਂ ਸਿਲਾਈਆਂ ਆਪਣੀਆਂ ਪੁੱਠੀਆਂ ਪੁੱਠੀਆਂ ਬਣ ਜਾਂਦੀਆਂ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਤੁਸੀਂ ਵੀ ਟਰਾਈ ਕਰਕੇ ਦੇਖਿਓ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ। ਤੁਹਾਨੂੰ ਆਪਾਂ ਅਗਲੀ ਹੋਰ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।